ਸਤਿ ਸ਼੍ਰੀ ਅਕਾਲ ਜੀ, ਮੈਂ ਰਿਤੂ ਸਵੇਰਾ ਆ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਇੱਕ ਵੀਡੀਓ ਪਾਉਣ ਵਾਸਤੇ, ਜਿਸ ਦਾ ਮੋਟਿਵ ਇਹ ਹੈ ਕਿ ਲੋਕਾਂ ਤੱਕ ਇਹ ਵੱਧ ਤੋਂ ਵੱਧ ਪਹੁੰਚੇ ਤੇ ਲੋਕਾਂ ਨੂੰ ਬੈਨੀਫਿਟ ਮਿਲੇ ਇਸ ਵੀਡੀਓ ਦਾ। ਅਸੀਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀਗੀ, ਜਿਸ ਦਾ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ ਤੇ ਅੱਜ ਤੱਕ ਵੀ ਉਹ ਵੀਡੀਓ ਦੇ ਰਿਗਾਰਡਿੰਗ ਸਾਨੂੰ ਕਾਲਸ ਆਉਂਦੀਆਂ ਰਹਿੰਦੀਆਂ ਨੇ। ਉਹ ਇੱਕ ਪੈਨਸ਼ਨ ਸਕੀਮ ਦੇ ਤਹਿਤ ਵੀਡੀਓ ਸੀਗੀ, ਜੋ ਕਿ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਜਿਨ੍ਹਾਂ ਦੇ ਫਾਦਰ ਨਹੀਂ ਸੀ, ਉਸ ਦੀ ਪੈਨਸ਼ਨ ਸਕੀਮ ਮਿਲ ਰਹੀ ਸੀਗੀ। ਤੇ ਅੱਜ ਦੀ ਜਿਹੜੀ ਅਸੀਂ ਵੀਡੀਓ ਪਾ ਰਹੇ ਹਾਂ, ਇਹ ਲੇਡੀਜ਼ ਵਾਸਤੇ ਵੀਡੀਓ ਹੈ, ਇਹ ਬੱਚਿਆਂ ਵਾਸਤੇ ਨਹੀਂ ਹੈ, ਲੇਡੀਜ਼ ਵਾਸਤੇ ਵੀਡੀਓ ਹੈ, ਮੈਰਿਡ ਲੇਡੀਜ਼ ਵਾਸਤੇ, ਈਵਨ ਪ੍ਰੈਗਨੈਂਟ ਲੇਡੀਜ਼ ਵਾਸਤੇ ਵੀਡੀਓ ਹੈ। ਇਹ ਆਲ ਇੰਡੀਆ ਦੇ ਵਿੱਚ ਇਹ ਬੈਨੀਫਿਟ ਮਿਲਦਾ ਹੈ ਇਸ ਸਕੀਮ ਦਾ। ਇਸ ਸਕੀਮ ਨੂੰ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਦਾ ਨਾਮ ਦਿੱਤਾ ਗਿਆ ਤੇ ਆਲ ਇੰਡੀਆ ਦੇ ਵਿੱਚ ਹੈ। ਇਹ ਵੀਡੀਓ ਇਸ ਕਰਕੇ ਪਾਈ ਜਾ ਰਹੀ ਹੈ ਕਿ ਬਹੁਤ ਲੋਕਾਂ ਦੇ ਕੋਲ ਇਹ ਵੀਡੀਓ ਨਹੀਂ ਪਹੁੰਚ ਪਾਉਂਦੀਆਂ ਹੁੰਦੀਆਂ ਜਾਂ ਜਾਣਕਾਰੀ ਨਹੀਂ ਪਹੁੰਚ ਪਾਉਂਦੀ ਹੁੰਦੀ। ਵੀਡੀਓ ਰਾਹੀਂ ਸਾਰਿਆਂ ਕੋਲੇ ਜਾਣਕਾਰੀ ਚਲੀ ਜਾਂਦੀ ਹੈ, ਕਿਉਂਕਿ ਸਾਨੂੰ ਪਹਿਲਾਂ ਵੀ ਮੈਮ ਨੇ ਦੱਸਿਆ ਕਿ ਬਹੁਤੇ ਲੋਕ ਐਦਾਂ ਦੇ ਹੁੰਦੇ ਆ ਕਿ ਜਿਹੜੇ ਐਜੂਕੇਟਿਡ ਨੇ, ਉਹਨਾਂ ਨੂੰ ਇੰਨੇ ਪੈਸਿਆਂ ਦੀ, ਕਿਉਂਕਿ ਉਹਨਾਂ ਦੀ ਇਨਕਮ ਹੋ ਰਹੀ ਹੁੰਦੀ, ਲੋੜ ਹੀ ਨਹੀਂ ਹੁੰਦੀ, ਤੇ ਜਿਹੜੇ ਲੋਕ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਕੋਲੇ ਕੋਈ ਜਾਣਕਾਰੀ ਨਹੀਂ ਹੁੰਦੀ, ਤਾਂ ਕਰਕੇ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਇਹਨਾਂ ਵੀਡੀਓ ਤੋਂ ਜਿਹੜੇ ਲਾਭ ਮਿਲ ਰਹੇ ਹੁੰਦੇ, ਉਹ ਨਹੀਂ ਮਿਲ ਪਾਉਂਦੇ। ਇਸ ਵੀਡੀਓ ਦਾ ਮੋਟਿਵ ਇਹੀ ਹੈ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ, ਲੇਡੀਜ਼ ਤੱਕ ਜਾਵੇ, ਜਿਨ੍ਹਾਂ ਲੋੜਵੰਦ ਔਰਤਾਂ ਨੇ ਉਹਨਾਂ ਨੂੰ ਇਹ ਜਾਣਕਾਰੀ ਮਿਲ ਜੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦਾ ਕੋਈ ਭਲਾ ਹੋ ਸਕੇ। ਹੁਣ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸ ਰਹੇ ਹਾਂ, ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਇਹਨੂੰ ਕਿਹਾ ਜਾਂਦਾ ਹੈ। ਭਾਰਤ ਸਰਕਾਰ ਦੀ ਇਹ ਇੱਕ ਮਹੱਤਵਪੂਰਨ ਯੋਜਨਾ ਹੈ, ਜਿਸ ਦੇ ਤਹਿਤ ਪ੍ਰੈਗਨੈਂਟ ਲੇਡੀਜ਼ ਨੇ ਜਿਹੜੀਆਂ, ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਦਿੱਤਾ ਜਾਂਦਾ ਹੈ ਪਹਿਲੇ ਬੱਚੇ ਦਾ ਤੇ ਦੂਸਰੇ ਬੱਚੇ ਦਾ ਛੇ ਹਜ਼ਾਰ ਰੁਪਈਆ। ਇਹ ਪੈਸੇ ਜਿਹੜੇ ਆ ਅਕਾਊਂਟ ਦੇ ਵਿੱਚ ਆਉਂਦੇ ਆ ਲੇਡੀਜ਼ ਦੇ ਆਫਟਰ ਪ੍ਰੈਗਨੈਂਸੀ। ਇੱਕ ਇੰਜੈਕਸ਼ਨ ਲੱਗਦੇ ਨੇ, ਟੈਟਨਸ ਦੇ ਇੰਜੈਕਸ਼ਨ ਕਹਿੰਦੇ ਆ, ਤਿੰਨ ਮਹੀਨਿਆਂ ਬਾਅਦ ਲੇਡੀਜ਼ ਦੇ ਲੱਗਦਾ ਪ੍ਰੈਗਨੈਂਸੀ ਤੋਂ ਤੇ ਇੱਕ ਛੇਵੇਂ ਮਹੀਨੇ ਲੱਗ ਜਾਂਦਾ। ਜਿਸ ਤਰ੍ਹਾਂ ਵੀ ਇਹ ਕਾਰਡ ਬਣੇ ਹੁੰਦੇ ਆ, ਇੰਜੈਕਸ਼ਨ ਲੱਗਣ ਤੋਂ ਬਾਅਦ ਦੋ ਇੰਸਟਾਲਮੈਂਟਸ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਜਾਂਦੀਆਂ। ਉਸ ਤੋਂ ਬਾਅਦ ਜਿਹੜੀ ਲਾਸਟ ਇੰਸਟਾਲਮੈਂਟ ਹੈ, ਉਹ ਬੱਚਾ ਜਦੋਂ ਪੈਦਾ ਹੁੰਦਾ ਹੈ, ਬੱਚਾ ਪੈਦਾ ਹੋਣ ਤੋਂ ਬਾਅਦ ਬੱਚੇ ਨੂੰ ਟੈਟਨਸ ਦਾ ਇੰਜੈਕਸ਼ਨ ਲੱਗ ਜਾਂਦਾ, ਫਸਟ ਇੰਜੈਕਸ਼ਨ ਲੱਗ ਜਾਂਦਾ, ਉਸ ਤੋਂ ਬਾਅਦ ਇਹਦੀ ਥਰਡ ਇੰਸਟਾਲਮੈਂਟ ਵੀ ਅਕਾਊਂਟ ਦੇ ਵਿੱਚ ਆ ਜਾਂਦੀ ਹੈ। ਇਸ ਦੇ ਵਿੱਚ ਕੀ ਹੁੰਦਾ ਕਿ ਜਿਹੜੀਆਂ ਔਰਤਾਂ ਵਿਚਾਰੀਆਂ ਨਹੀਂ ਆਪਦੀ ਖੁਰਾਕ ਚੰਗੀ ਲੈ ਸਕਦੀਆਂ, ਉਸ ਦੇ ਰਾਹੀਂ ਚਲੋ ਛੇ ਹਜ਼ਾਰ ਨਾਲ ਨਹੀਂ ਪੂਰਾ ਪੈਂਦਾ, ਬਟ ਕਿਤੇ ਨਾ ਕਿਤੇ ਕੋਈ ਨਾ ਕੋਈ ਸਹਾਰਾ ਲੱਗ ਜਾਂਦਾ। ਇਹਦੇ ਵਿੱਚ ਇਹ ਵੀ ਹੈ ਕਿ ਜਿਹੜੇ ਇੰਜੈਕਸ਼ਨਸ ਨੇ ਉਹ ਗੌਰਮੈਂਟ ਅਥਾਰਟੀ ਤੋਂ ਲੱਗੇ ਹੋਣੇ ਚਾਹੀਦੇ, ਪ੍ਰਾਈਵੇਟ ਤੋਂ ਨਹੀਂ, ਫਿਰ ਉਹ ਮਾਨਯੋਗ ਮੰਨਿਆ ਨਹੀਂ ਕੀਤੇ ਜਾਂਦੇ। ਸੈਕਿੰਡ ਇਹ ਹੁੰਦਾ ਗਾ ਕਿ ਜਿਹੜੇ ਵੀ ਬੱਚੇ ਨੇ, ਜਿਨ੍ਹਾਂ ਜਿਹੜੀਆਂ ਮਤਲਬ ਪ੍ਰੈਗਨੈਂਟ ਲੇਡੀਜ਼ ਨੇ, ਜੇ ਤਾਂ ਉਹ ਨਰੇਗਾ ਦੇ ਵਿੱਚ ਉਹਨਾਂ ਦੇ ਕਾਰਡਸ ਬਣੇ ਹੋਏ ਹੈ ਜਾਂ ਐਸਸੀ ਕੋਟੇ ਦੇ ਵਿੱਚ ਨੇ ਜਾਂ ਉਹ ਔਰਤਾਂ ਅਪਾਹਿਜ ਨੇ, ਉਹਨਾਂ ਨੂੰ ਕੁਛ ਹੋਰ ਜ਼ਿਆਦਾ ਡਾਕੂਮੈਂਟਸ ਨਹੀਂ ਲਾਣੇ ਪੈਂਦੇ, ਸਿਰਫ ਆਧਾਰ ਕਾਰਡ ਚੱਲਦਾ ਤੇ ਇੱਕ ਕਾਰਡ ਬਣ ਜਾਂਦਾ ਜੋ ਕਿ ਆਂਗਣਵਾੜੀ ਤੋਂ ਬਣਦਾ ਨੇ। ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਆਂਗਣਵਾੜੀਆਂ ਬਣੀਆਂ ਹੁੰਦੀਆਂ, ਜਿਹੜੇ ਸਿਟੀਜ਼ ਨੇ ਉਹਨਾਂ ਦੇ ਵਿੱਚ ਵੀ ਵਾਰਡ ਦੇ ਅਕੋਰਡਿੰਗ ਆਂਗਣਵਾੜੀ ਬਣੀ ਹੁੰਦੀ ਹੈ। ਆਂਗਣਵਾੜੀ ਦੇ ਭੈਣ ਜੀ ਜਿਹੜੇ ਹੁੰਦੇ ਆ, ਉਹਨਾਂ ਤੋਂ ਜਾ ਕੇ ਅਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹਾਂ। ਉਹਨਾਂ ਦੇ ਵਿੱਚ ਰਜਿਸਟ੍ਰੇਸ਼ਨ ਦੇ ਵਿੱਚ ਸਾਨੂੰ ਸਿਰਫ ਆਧਾਰ ਕਾਰਡ ਚਾਹੀਦਾ ਹੁੰਦਾ, ਇੱਕ ਈ ਸ਼ਰਮ ਕਾਰਡ ਹੁੰਦਾ, ਉਹ ਕਾਰਡ ਦੇ ਥਰੂ ਸਾਡੀ ਉੱਥੇ ਰਜਿਸਟ੍ਰੇਸ਼ਨ ਉਹ ਕਰ ਦਿੰਦੇ ਹੈ। ਸੈਕਿੰਡ ਇਹ ਹੈ ਕਿ ਜਿਨ੍ਹਾਂ ਦਾ ਈ ਸ਼ਰਮ ਕਾਰਡ ਬਣਿਆ ਹੋਵੇ ਤੇ ਇੱਕ ਜਿਨ੍ਹਾਂ ਦੀ ਇਨਕਮ ਅੱਠ ਲੱਖ ਸਾਲਾਨਾ ਘੱਟ ਹੈ, ਅੱਠ ਲੱਖ ਤੋਂ ਸਾਲਾਨਾ ਘੱਟ ਹੁੰਦੀ ਹੈ, ਉਹਨਾਂ ਲੋਕਾਂ ਨੂੰ ਇਸ ਦਾ ਬੈਨੀਫਿਟ ਮਿਲ ਜਾਂਦਾ ਹੈ। ਇਸ ਦੇ ਵਿੱਚ ਇਹ ਹੈ ਇੱਕ ਜਿਹੜੇ ਬੱਚੇ ਕਈ ਵਾਰੀ ਕਹਿ ਦਿੰਦੇ ਕਿ ਦੋ ਤੋਂ ਵੱਧ ਬੱਚੇ ਹੋ ਗਏ, ਥਰਡ ਬੱਚਾ ਹੋ ਰਿਹਾ, ਉਹਨਾਂ ਵਾਸਤੇ ਇਹ ਸਕੀਮ ਨਹੀਂ ਲਾਗੂ ਹੋਊਗੀ। ਦੋ ਬੱਚਿਆਂ ਤੱਕ ਹੀ ਇਹ ਸਕੀਮ ਲਾਗੂ ਰਹਿੰਦੀ ਹੈ। ਇੱਕ ਇਸ ਦੇ ਵਿੱਚ ਹੋਰ ਉਹ ਆਇਆ ਹੋਇਆ ਕਿ ਜਿਹੜੇ ਕੁਝ ਹੋਰ ਇਹ ਸਕੀਮ ਹੁੰਦੀ ਹੈ ਕਿ ਪੋਸ਼ਣ ਤੇ ਸਿਹਤ ਯੋਜਨਾ ਦਾ ਮੁੱਖ ਉਦੇਸ਼ ਗਰਭ ਅਵਸਥਾ ਅਤੇ ਜਣੇਪੇ ਤੋਂ ਬਾਅਦ ਔਰਤਾਂ ਨੂੰ ਪੌਸ਼ਟਿਕ ਭੋਜਨ ਅਤੇ ਚੰਗੀ ਸੰਭਾਲ ਲੈਣ ਲਈ ਉਤਸ਼ਾਹਿਤ ਕਰਨਾ ਹੈ। ਇਸ ਯੋਜਨਾ ਦਾ ਲਾਭ ਲੈਣ ਲਈ ਲਾਭਪਾਤਰੀ ਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਪਲੀਜ਼ ਇਹਨਾਂ ਨੂੰ ਤੁਸੀਂ ਧਿਆਨ ਨਾਲ ਸੁਣ ਰਹੀ ਹੋ। ਲਾਭਪਾਤਰੀ ਦੀ ਉਮਰ ਹੈ ਜਿਹੜੀ ਉੱਨੀ ਸਾਲ ਦੀ ਹੋਣੀ ਚਾਹੀਦੀ ਹੈ, ਕਿਉਂਕਿ ਗੌਰਮੈਂਟ ਵੱਲੋਂ ਜਿਹੜੀ ਲੇਡੀਜ਼ ਦੀ ਉਮਰ ਹੈ, ਬੱਚਿਆਂ ਦੀ ਉਮਰ ਹੈ, ਅਠਾਰਾਂ ਸਾਲਾਂ ਤੋਂ ਪਹਿਲਾਂ ਉਹਨਾਂ ਦਾ ਵਿਆਹ ਦੀ ਉਮਰ ਨਹੀਂ ਹੈ। ਅਠਾਰਾਂ ਸਾਲ ਤੋਂ ਬਾਅਦ ਇੱਕ ਸਾਲ ਪ੍ਰੈਗਨੈਂਸੀ ਚ ਲੰਘ ਜਾਂਦਾ ਤਾਂ ਉੱਨੀ ਸਾਲ ਤੋਂ ਬਾਅਦ ਇਹ ਯੋਜਨਾ ਦਾ ਆਪਾਂ ਨੂੰ ਲਾਭ ਮਿਲ ਸਕਦਾ। ਤੇ ਦੂਜਾ ਇਹ ਹੁੰਦਾ ਕਿ ਪ੍ਰਧਾਨ ਮੰਤਰੀ ਜੀ ਵੱਲੋਂ ਚਲਾਈ ਜਾ ਰਹੀ ਯੋਜਨਾ ਗੀ, ਜਿਨ੍ਹਾਂ ਦੇ ਯੋਜਨਾ ਕਾਰਡ, ਆਧਾਰ ਆਹ ਬਣੇ ਹੋਏ, ਰਾਸ਼ਨ ਕਾਰਡ, ਉਹਨਾਂ ਨੂੰ ਵੀ ਇਹਨਾਂ ਦਾ ਜਿਹੜੇ ਬੀ ਪੀ ਐਲ ਦੇ ਕਾਰਡ ਹੁੰਦੇ ਆ, ਉਹਨਾਂ ਨੂੰ ਵੀ ਇਸ ਸਕੀਮ ਦਾ ਲਾਭ ਪੂਰਾ ਮਿਲਦਾ। ਤੇ ਇਸ ਤੋਂ ਬਾਅਦ ਇੱਕ ਹੋਰ ਵੀ ਬੱਚਿਆਂ ਨੂੰ ਜਿਹੜੀ ਹੈ ਕਿ ਫੈਸਿਲਿਟੀ ਮਿਲਦੀ ਹੈ, ਜਿਹੜੇ ਜ਼ਰੂਰਤਮੰਦ ਬੱਚੇ ਹੈ ਉਹਨਾਂ ਵਾਸਤੇ ਇਹ ਫੈਸਿਲਿਟੀ ਛੇ ਸਾਲ ਤੱਕ ਚੱਲਦੀ ਹੈ, ਖੁਰਾਕ ਮਿਲਦੀ ਹੈ ਬੱਚਿਆਂ ਨੂੰ। ਤੇ ਉਸ ਦੀ ਵੀਡੀਓ ਅਸੀਂ ਨੈਕਸਟ ਟਾਈਮ ਪਾ ਦਾਂਗੇ, ਕਿਉਂਕਿ ਜਿਹੜਾ ਉਹ ਫੂਡ ਸੀਗਾ ਨਾ ਅੱਜ ਇਸ ਟਾਈਮ ਸਾਡੇ ਕੋਲ ਅਵੇਲੇਬਲ ਨਹੀਂ ਹੈ। ਉਹ ਫੂਡ ਦੇ ਨਾਲ ਅਸੀਂ ਦੱਸ ਦਾਂਗੇ ਕਿ ਕੀ ਕੁਛ ਬੱਚਿਆਂ ਨੂੰ ਅਪਰੋਕਸੀਮੇਟ ਚਾਰ ਕੇ ਜੀ ਰਾਸ਼ਨ ਮਿਲਦਾ, ਹਰ ਮੰਥ ਮਿਲਦਾ ਚਾਰ ਕੇ ਜੀ ਰਾਸ਼ਨ। ਤੇ ਉਸ ਦੀ ਨੈਕਸਟ ਵੀਡੀਓ ਦੇ ਵਿੱਚ ਅਸੀਂ ਜ਼ਰੂਰ ਗੱਲ ਕਰਾਂਗੇ। Thank you, ਸਤਿ ਸ਼੍ਰੀ ਅਕਾਲ। ਹੋਰ ਤਾਂ ਨਹੀਂ ਸੀ ਕੁਝ ਬੋਲਣਾ? ਦੱਸਤਾ ਨਾ, ਇੰਨਾ ਹੀ ਸੀ। ਪਹਿਲਾਂ ਬੰਦ ਕਰੀ ਜਾਂਦਾ।
ਮੈਂ ਮੈਂ ਬੋਲੋ।